ਘਰ ਨੂੰ ਬਣਾਇਆ ਨਿਸ਼ਾਨਾ, 5 ਤੋਲੇ ਸੋਨਾ ਅਤੇ 1.5 ਲੱਖ ਦੀ ਨਕਦੀ ਲੈ ਕੇ ਫਰਾਰ ਹੋ ਗਏ। ਦੱਸਦੇ ਕਿ ਕਸਬਾ ਕਾਦੀਆਂ ਨੇੜੇ ਵਾਰਦਾਤ ਪਿੰਡ ਕੋਟਲਾ ਮੂਸਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜੀਟੀ ਰੋਡ ਤੇ ਰਹਿ ਰਹੇ ਇੱਕ ਪਰਿਵਾਰ ਜੋ ਕਿ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਗਿਆ ਹੋਇਆ ਸੀ, ਉਸ ਦੇ ਘਰ ਵਿੱਚ ਚੋਰਾਂ ਨੇ ਵੜ ਕੇ 1.5 ਲੱਖ ਦੀ ਨਕਦੀ ਤੇ 5 ਤੋਲੇ ਸੋਨੇ ਦੇ ਗਹਿਣੇ ਚੋਰੀ ਕਰ ਲਏ। ਪੀੜਤ ਨੇ ਦੱਸਿਆ ਕਿ ਸਾਡੇ ਦੋਵੇਂ ਬੱਚੇ ਅਮਰੀਕਾ ਰਹਿੰਦੇ ਹਨ ਅਤੇ ਅਸੀਂ ਦੋਵੇਂ ਪਤੀ ਪਤਨੀ ਇੱਥੇ ਰਹਿ ਰਹੇ ਹਾਂ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। SHO ਕਾਦੀਆਂ ਗੁਰਦੇਵ ਸਿੰਘ ਨੇ ਕਿਹਾ ਕਿ ਤਫਤੀਸ਼ ਜਾਰੀ ਹੈ ਤੇ ਜਲਦ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਮੇਰਾ ਨਾਂ ਰਾਜ ਕੌਰ ਭਾਜੀ। 11:30 ਦੇ ਕਰੀਬ ਅਸੀਂ ਘਰੋਂ ਫਲਾਈ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀ। ਬੱਚੇ ਅੱਜ NRI ਨੇ, ਬਾਹਰ ਰਹਿੰਦੇ USA, ਤੇ ਅਸੀਂ ਮਹਾਰਾਜ ਦੇ ਮੱਥਾ ਟੇਕਣ ਗਏ ਆ। ਜਦੋਂ ਅਸੀਂ ਘਰ ਆਏ ਆ ਵਾਪਸ, ਮੈਂ ਚਾਹ ਬਣਾਉਣ ਚੱਲੀ ਰਸੋਈ ਵਿੱਚ ਤੇ ਪਾਣੀ ਖਤਮ ਸੀ। ਮੈਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ। ਜਦ ਟੈਂਕੀ ਛੱਡਣ ਵਾਸਤੇ ਮਗਰ ਗਈ ਆ ਤੇ ਸਾਡੀਆਂ ਜਾਲੀਆਂ ਉਹ ਕਿਸੇ ਨੇ ਫਾੜੀਆਂ ਹੋਈਆਂ ਸੀ ਔਰ ਅਲਮਾਰੀ ਜਿਹੜੀ ਆ ਉਹ ਤੋੜ ਭੰਨ ਕਰਕੇ ਸਾਰਾ ਕੁਝ ਖਿਲਰਿਆ ਪਿਆ ਸੀ। ਪਿੰਡ ਸਾਡਾ ਪੈਂਦਾ ਜੀ ਕੋਟਲਾ ਮੂਸਾ, ਪੋਜ਼ਿਟਿਵ ਪੈਂਦਾ ਇਹਦਾ ਚੀਮਾ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਬਿਲਕੁਲ। 5.5 ਤੋਲੇ ਸੋਨਾ ਜੀ, 1.5 ਲੱਖ ਰੁਪਈਆ, ਇੱਕ ਬੱਚਿਆਂ ਦੀ ਗੋਲਕ ਸੀ, ਉਹਦੇ ਵਿੱਚ ਭਾਨ ਸੀਗਾ। ਭਾਜੀ ਮਿਸਤਰੀ ਆਉਂਦੇ ਰਹੇ ਸਾਡੇ ਘਰ, ਹੋਰ ਐਰਾ ਵਗੈਰਾ ਬੰਦਾ ਸੀਗਾ ਜੇ ਨਾਮ ਆਉਣ ਦਿੱਤਾ ਵਾ ਨਾ ਸਾਡੇ ਆਇਆ ਹੀ ਆ। ਉਹ ਬੈਕ ਸਾਈਡ ਤੇ ਉਹੀ ਕੰਮ ਕਰਦੇ ਰਹੇ, ਸਾਰਾ ਕੁਝ ਅਸੀਂ ਦੱਸਿਆ ਵਾ। ਇਹਨੇ ਸਾਡੀਆਂ ਜਿਹੜੀਆਂ ਚੀਜ਼ਾਂ ਗਈਆਂ ਸਾਨੂੰ ਵਾਪਸ ਚਾਹੀਦੀਆਂ ਨੇ। ਇਹ ਸਰਕਾਰ ਕੋਲ ਇਹੋ ਮੰਗ ਕਰਨੀ ਹੈ।
ਵਿੰਦਰ ਸਿੰਘ ਜੀ।
ਕੀ ਗੱਲ ਹੋਈ?
ਚੋਰੀ ਹੋ ਗਈ ਭਾਜੀ ਕੋਈ। ਪੈਸੇ ਸੀ, ਕੋਈ ਸੋਨਾ ਸੀ।
ਕਿੰਨਾ ਸੋਨਾ ਸੀ, ਕਿੰਨੇ ਪੈਸੇ ਸੀ?
5 ਤੋਲੇ ਸੋਨਾ ਸੀ, 1.25 ਲੱਖ ਰੁਪਇਆ ਸੀ। ਇਸ ਮੱਥਾ ਟੇਕਣ ਗਏ ਸੀ।
ਕਿਉਂ?
ਮਤਲਬ 1:30 ਤੋਂ 2 ਵਜੇ ਤੱਕ, 2:30 ਵਜੇ ਤੱਕ ਵਾਪਸ ਆ ਗਏ ਅਸੀਂ। ਹੁਣ ਕਹਿ ਨਹੀਂ ਸਕਦੇ ਕੋਈ, ਜਿਵੇਂ ਨਹੀਂ ਪਤਾ ਲੱਗਦਾ। ਘਰ ਮਿਸਤਰੀ ਲਾਏ, ਉਦਾਂ ਪਲੰਬਰ ਵਾਲੇ ਲਾਏ ਜੀ। ਹਾਂਜੀ, ਪੁਲਿਸ ਆਈ ਜੀ, ਮੈਂ ਲਿਖ ਕੇ ਲੈ ਗਿਆ ਜੀ। ਹਾਂਜੀ, ਅਸੀਂ ਲੱਭ ਲਾਂਗੇ ਚੋਰ ਜੀ।